ਲੁਧਿਆਣਾ ਦੀ ਅਦਾਲਤ ਵਿੱਚ ਬਲੌਗਰ ਤੇ ਸਮਾਜ ਸੇਵੀ ਪਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਇਸ ਮੌਕੇ ਪਾਨਾ ਸਿੱਧੂ ਦੇ ਸਮਰਥਕਾਂ ਦੇ ਵੱਲੋਂ ਰੋਸ ਜਤਾਇਆ ਗਿਆ ਤੇ ਕਿਹਾ ਕਿ ਜਾਣਬੁੱਝ ਕੇ ਪਾਨਾ ਸਿੱਧੂ ਦੇ ਨਾਲ ਤੱਕਾ ਕੀਤਾ ਜਾ ਰਿਹਾ ਹੈ ਦੱਸਦੀ ਹੈ ਇਸ ਮਾਮਲੇ 'ਚ ਹੋਣ ਅਗਲੀ ਸੁਣਵਾਈ 22 ਤਰੀਕ ਨੂੰ ਹੋਵੇਗੀ ਕੀ ਹੋ ਸਕਦਾ ਹੈ ਪਾਨਾ ਸਿੱਧੂ 10000 ਰੁਪਏ ਲੈ ਕੇ ਵੇਚ ਜਵੇ ਜਿਹੜਾ ਕਿ 10000 ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ ਉਹ ਪੰਜਾਬ ਦੇ ਏਜੰਟਾ ਜਿਹੜੇ ਭ੍ਰਿਸ਼ਟ ਏਜੰਟਾ ਇਹਨਾਂ ਦੇ ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ ਉਹਨੇ ਅਜ ਤੱਕ ਕਿੰਨੇ ਕੋਟ ਰੁਪਏ ਵਾਪਸ ਕਰਵਾਤਾ ਕਿ 117 ਮਲਨ ਮੈਂ 117 ਦੀ ਗੱਲ ਕਰੂੰਗਾ ਉਹਨਾਂ ਨੂੰ ਆਪਦੇ ਹਲਕੇ ਚ ਕੰਮ ਦੇਂਦੇ ਨੇ ਵੀ ਆ ਕਰਨ ਵਾਲੇ ਨੇ ਉਹਨਾਂ ਨੂੰ ਏਜੰਟ ਦੇਂਦੇ ਨਹੀਂ ਹਰੇ ਖਲਕੇ ਦੇ ਵਿੱਚ ਜਿਉਂਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਤੇ ਆ ਪਰਚਾ ਪਾ ਕੇ 384 ਦਾ ਉਹ ਵੀ 10000 ਰੁਪਏ ਦਾ ਲਜਾਮ ਇੱਕ ਔਰਤ ਵੱਲੋਂ ਲਗਾਇਆ ਗਿਆ ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ ਕਿੰਨੇ ਮਸਲੇ ਨਿਬੇੜਦਾ ਸੋ ਸਰਾਸਰ ਧੱਕਾ ਜੀ ਸਰਕਾਰ ਦਾ ਸਰ ਕੋਈ ਐਵੀਡੈਂਸ ਮਿਲਿਆ ਐਵੀਡੈਂਸ ਐਵੀਡੈਂਸ ਕੀ ਮਿਲਣਾ ਮੈਂ ਕਹਿੰਦਾ ਅੱਜ ਮੇਰੇ ਤੋਂ ਮੇਤੋ ਸ਼ਖਬੀਰ ਬਾਦਲ ਨੇ ਮੰਗਿਆ ਮੇਤੋ ਭਗਵੰਤ ਮਾਨ ਨੇ ਮੰਗਿਆ ਐਵੀਡੈਂਸ ਉਹਦਾ ਜਾਂਚ ਪੜਤਾਲ ਹੋਊਗੀ ਫੇਰ ਇਕੜ ਤਾਂ ਜਿਹੜਾ 3 ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਆ ਜਿੱਦਾਂ ਇੰਨੀ ਤੱਕੇਸ਼ਾਈ ਪੁਲਿਸ ਵਾਲੋ ਕੀਤੀ ਜਾ ਰਹੀ ਆ ਬਹੁਤ ਨਿੰਦਨਯੋਗ ਬੰਨੋ ਵਾਲੋ ਵੀ ਕਿਹਾ ਜਾ ਰਿਹਾ ਪੁਲਿਸ ਵੀ ਕਿਹਾ ਜਾ ਰਿਹਾ ਬਹੁਤ ਧੱਕਾ ਕਰ ਰਹੀ ਹੈ ਬਿਲਕੁਲ ਧੱਕਾ ਕਰੀ ਰਿਹਾ ਤੁਸੀਂ ਦੇਖ ਰਿਹਾ ਜੀ ਕਿਸ ਤਰੀਕੇ ਉਹਨੂੰ ਧੱਕਾ ਮ ਇਹ ਬੋਲਣ ਦੀ ਆਜ਼ਾਦੀ ਆ ਇਸ ਤਰੀਕੇ ਆਮ ਇਨਸਾਨਾਂ ਨਾਲ ਧੱਕਾ ਕਰਨਗੇ ਇਹ ਸਮਝ ਨਹੀਂ ਆਉਂਦੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ੇ ਵਿੱਚ ਰਹਿ ਰਹੇ ਹੁਈਏ ਇੰਨਾ ਧੱਕਾ ਸ਼ਰਮ ਧੱਕਾ ਕੋਈ ਸੁਣਵਾਈ ਨਹੀਂ ਤੁਸੀਂ ਦੇਖ ਹੀ ਲਿਆ ਹੁਣ ਜੱਜ ਸਭ ਨੇ 6 ਤਰੀਕ ਪਾਈ ਆ ਤੇ ਉਮੀਦ ਆ ਵੀ 6 ਨੂੰ ਸਾਨੂੰ ਬੇਲ ਮਿਲ ਜੂਗੀ ਸਰ ਜਿਹੜਾ ਕੋਈ ਵੀ ਬੰਦਾ ਵਧੀਆ ਕੰਮ ਕਰਦਾ ਉਹਨਾਂ ਹੀ ਧੱਕਾ ਕੀਤਾ ਜਾਂਦਾ ਬਿਲਕੁਲ ਜੀ ਤੁਸੀਂ ਦੇਖੋ ਸੱਚ ਬੋਲ ਕੇ ਦੇਖੋ ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ ਭੰਡਾ ਭਾਣਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ ਚੱਕ ਕੇ ਅੰਦਰ ਮਾਰਿਆ ਪਰਚਾ ਕਰਤਾ ਉਹ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਿ ਇਹਦੇ ਦੋ ਚਾਰ ਪਰਚੇ ਹੋਰ ਵੀ ਪਾ ਸਕਦੇ ਆ ਅੰਦਰੋਂ ਅੰਦਰ ਤਾ ਜੋ ਇਹਦੀ ਜਿਹੜੀ ਜ਼ਮਾਨਤ ਆ ਉਹ ਨਾ ਹੋਵੇ ਦੇਖੋ ਜੀ ਕਹਿਣ ਵਾਲੀ ਗੱਲ ਤੇ ਆ ਵੀ ਕਹਿਣ ਵਾਲੀ ਗੱਲਾਂ ਤਾਂ ਸਮਝ ਤੋਂ ਬਾਹਰ ਨੇ ਜਿਹੜਾ ਇਹ ਪਰਚਾ ਕਰਾਇਆ ਨਾ ਔਰਤ ਕਹਿੰਦੀ ਉਹ ਮੈਨੂੰ 10000 ਰੁਪਏ ਆ ਭਾਨੇ ਨੇ ਵੰਗਿਆ ਤੁਖ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਬੇਇਨਤੀ ਕਰਦਾ ਵੀ ਸਾਡਾ ਵੀ ਕਾਫੀ ਜੀ ਦਰਦ ਨਾਲ ਬਾਹ ਹੈ ਸਾਨੂੰ ਵੱਡੇ ਭਰਾਵਾਂ ਕੋ ਮੰਦ ਇਹਦੇ ਵਿੱਚ ਇਸ ਤਰ੍ਹਾਂ ਬੇਮਨਿਆਤ ਗੱਲਾਂ ਨੇ ਇੱਕ ਵੀ ਰੱਤੀ ਜਰੀਏ ਗੱਲ ਸਹੀ ਸਰ ਇਹਦਾ ਕੋਈ ਐਵੀਡੈਂਸ ਨਹੀਂ ਹੈ ਫਿਰ ਦੱਸਿਆ ਬਹਿਜਾਮ ਲੱਗ ਰਿਹਾ ਨਾ ਦੱਸੋ ਕਿਹੜੇ ਆ ਕਿਹੜੇ ਕਿਹੜੇ ਅਡਜਸ ਦੇ ਨਾਲ ਉਹਨਾਂ ਨੇ ਪੁਲਿਸ ਵੱਲੋਂ ਜਿਹੜਾ ਪੱਤਾ ਦਰਜ ਕੀਤਾ ਗਾਇਸ ਅਜੇ ਮੰਨਦੇ ਜੇ ਦੱਸ ਸਕਦੇ ਨਾ ਦੇਖੋ ਇੱਕ ਨੌਰ ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਤੂ ਨੇ ਧਾਸਾ ਹਿਆ ਤੇ ਮੈਂ ਸਰ ਨਾਜਕਾਉਂਦਾ ਜਿੱਦਾਂ ਕਿ ਤਕਰੀਰ ਕਿੱਥੇ ਕਿਹਾ ਜਾਂਦਾ ਜਿੱਥੇ ਤੁਹਾਡੇ ਕੋਲ ਜਿਹੜੀ ਉਹਨਾਂ ਦੇ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀਰੀਅਸ ਤੌਰ ਤੇ ਸਪੈਸ਼ਲੀ ਦੀ ਤਕਰੀਰ ਨਹੀਂ ਕਰਾਂਗੇ ਜੀ ਕੋਈ ਨਹੀਂ ਉਹਨਾਂ ਕਰਨ ਦੋ ਕਰਾਂਗੇ ਜਿਹਨੇ ਪੈਸੇ ਲੈਣੇ ਸੀ ਉਹ ਉਹ ਵੀ ਕਰਨਗੇ ਇਸ ਔਰਤ ਤੋਂ ਕੋਈ ਕੌਰਨਾ ਪੰਨਿਆਂ ਨੇ ਇਸ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ 15 ਲੱਖ ਤੇ 40000 ਰੁਪਇਆ ਲੈਣਾ ਸੀ ਦੇਖੋ ਅਸੀਂ ਸਤਿਰੇ ਸਮਾਜ ਸੇਵੀ ਕਰਕੇ ਫੋਨ ਕਰਤਾ ਕਿ ਯਾ ਭਾਈ ਇਹਨੇ ਗਰੀਬ ਬੰਦੇ ਨਾਲ ਦੇ ਪੈਸੇ ਦੇ ਦੋ ਆਹੀ ਗੱਲ ਕਹੀ ਆ ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ 10000 ਰੁਪਇਆ ਮੰਗਦੇ ਨੇ ਇਹ ਹੋ ਨਹੀਂ ਸਕਦਾ ਜੇ ਤੁਹਾਨੂੰ ਅੱਜ ਇਨਸਾਫ ਨਾ ਮਿਲਿਆ ਅਗਲਾ ਸਿੱਖ ਕੋ ਦੱਸਣਾ ਵੇਖੋ ਜੀ ਅਨਸਾਫ ਦੋ ਗੱਲਾਂ ਇੱਕ ਸਰਕਾਰ ਦੀ ਕਿਤੇਰੀ ਆ ਧਰਤੀ ਤੇ ਰੱਬ ਜੀ ਨੂੰ ਕਹਿੰਦੇ ਆ ਸਰਕਾਰ ਇੱਕ ਉੱਪਰ ਅਨ ਪਰਮਾਤਮਾ ਦੀ ਕਿਤੇਰੀ ਆ ਇਨਸਾਫ ਤਾਂ ਕਿੱਦੋਂ ਮਿਲਣਾ ਹੀ ਆ ਸੱਚ ਦਬ ਤਾ ਨਹੀਂ ਸੱਚ ਨੂੰ ਲੰਮਾ ਕੰਮ ਹੋ ਸਕਦਾ ਪਰ ਸੱਚ ਕਿਤੇ ਨਹੀਂ ਵੀ ਨਾ ਨਿਕਲੇ ਵਾ ਅਸਲ ਇਹ ਆ ਉਹ ਕਾਰਨ ਕਿ ਉਹ ਕਿਸੇ ਲਈ ਹੈ ਹੈ ਮਾਈਸਟਰ ਦੀ ਮਾਮਲਾ ਕਿਸ ਤੋਂ ਬੋਲ ਰਿਹਾ ਜੇ ਅਕੈਡਮੀ ਜੋ ਸਿੱਧੂ ਸਾਹਿਬ ਨਾਲ ਹੋਇਆ ਉਹ ਜਰਾ ਸਾ ਤੋਂ ਟੱਕਾ ਹੋਇਆ ਠੀਕ ਹੈ ਇੱਕ 10000 ਰੁਪਏ ਦਾ ਇਲਜ਼ਾਮ ਲਾਉਣਾ ਠੀਕ ਹੈ ਮੈਂ ਮੌਜੂਦਾ ਸਰਪੰਚਾ ਉੱਤੇ ਕੋਰਦ ਨੂੰ ਪੈਂਦਾ ਘੱਟ ਤੋਂ ਘੱਟ 10000 ਰੁਪਏ ਦੀ ਗੱਲ ਕਰਦੇ ਹਾਂ 10000 ਰੁਪਏ ਤਾਂ ਸਾਡਾ ਚਾਹਤੀ ਲੱਗੇਗਾ ਉੱਥੇ ਬਾਬੇ ਨਾਨਕ ਦੀ ਇਹ ਜੀ ਕਿਰਪਾ ਹੈ ਅੱਜ ਦੂਜਾ ਤੀਜਾ ਦਿਨ ਹੋ ਗਿਆ ਜੇ ਕਿਸੇ ਏਜੰਟ ਤੋਂ ਪੈਸਾ ਲੈਂਦਾ ਹੁੰਦਾ ਇੱਥੇ ਅੱਜ ਖੜਨ ਦੀ ਥਾਂ ਨਹੀਂ ਸੀ ਮਿਲਨੀ ਕਿਸੇ ਨੂੰ ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਟਿੱਖੀ ਨੋਚ ਵਾਲੇ ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ ਪਰ ਅਸੀਂ ਅੱਜ ਵੀ ਪਹਿਲਾ ਪਰਸੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਇਹ ਸਾਨੂੰ ਕੋਈ 5 ਰੁਪਏ ਸਾਬਤ ਕਰ ਦੇ ਠੀਕ ਹੈ ਅਸੀਂ ਜੋ ਜੋ ਸਾਨੂੰ ਪਬਲਿਕ ਸਜ਼ਾ ਦੂ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਆਏ ਜਿਹੜੇ ਕਿਦਾਂ ਲੱਗਦੇ ਜਿੱਦਾਂ ਵੀ ਕਿਹਾ ਜਾਂਦਾ ਤਕਰੀਬ ਉਹਦੇ ਏਜੰਟਾ ਬੋਲੋ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਉਹ ਏਜੰਟਾ ਉਹਨਾਂ ਯਾਨੀ ਕਿ ਸਿਆਸਤ ਘੜੀ ਗਈ ਜਾਂ ਕੀ ਮੁਕਾਬਲਾ ਦੇਖੋ ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ ਸਰਕਾਰਾਂ ਆਈਆਂ ਨੇ ਆਉਂਦੀਆਂ ਰਹਿਣਗੀਆਂ ਪਰ ਇਹ ਸਰਕਾਰ ਥੋੜਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ ਇਹਨਾਂ ਨੂੰ ਵੀ ਸਾਡਾ ਠੰਕਾ ਵੱਜੇ ਪਰ ਲੋਕਾਂ ਨਾਲ ਇੰਨਾ ਤੱਕਾ ਹੋ ਰਿਹਾ ਕਿਸੇ ਦਾ 20 ਲੱਖ ਹੈ ਕਿਸੇ ਦਾ 30 ਲੱਖ ਹੈ ਕਿਸੇ ਦਾ 40 ਲੱਖ ਰੁਪਏ ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਆਪ ਵੰਦ ਰਿਹਾ ਭਾਈ ਨਾਲ ਕਿ ਘੱਟ ਤੋਂ ਘੱਟ 50 ਲੱਖ ਰੁਪਏ ਦਾ ਖੁਦ ਮੈਂ ਮੜਵਾਤਾ ਹੂ ਜਿਹੜੇ ਮੇਰੇ ਲਵੇ ਕੇਸ ਸੀ ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ ਅਸੀਂ ਉੱਥੇ ਬਹਿੰਨੇ ਆ ਜਾਂ ਮੇਰੇ ਮਿਸਟਰ ਖੜੇ ਨੇ ਆ ਹਾ ਕੋਈ 5 ਰੁਪਏ ਸਾਬਤ ਕਰਕੇ ਦਿਖਾ ਦੇ ਜੀ ਗੱਲ ਵੜਾਉਣ ਨੂੰ ਤਿਆਰ ਆ ਸਰ ਜਿਹੜਾ 10000 ਦਾ ਇੰਜਾਮ ਲੱਗਾ ਹੀ ਹੁੰਦਾ ਕੋਈ ਐਵੀਡੈਂਸ ਮਿਲੇ ਨਹੀਂ ਕੋਈ ਨਹੀਂ ਕੋਈ ਫਰੂਬ ਨਹੀਂ ਮਿਲੇ ਕਿਸੇ ਨੂੰ ਕੋਈ ਫਰੂਬ ਨਹੀਂ ਮਿਲੇ ਜੋ ਕੋਈ ਫਰੂਬ ਸਾਬਤ ਕਰ ਦੇ ਤਾਂ ਅਸੀਂ ਗੱਲ ਲਾਉਣ ਨੂੰ ਤਿਆਰ ਆ ਜਣੀ ਤੁਸੀਂ ਪ੍ਰਸ਼ਾਸਨ ਤੋਂ ਜਾਂ ਕਾਨੂੰਨ ਤੋਂ ਵੀ ਮੰਗ ਕਹਿੰਦੇ ਆ ਅਸੀਂ ਕਾਨੂੰਨ ਤੋਂ ਹੀ ਮੰਗ ਕਰਦੇ ਆ ਵੀ ਸਾਨੂੰ ਨਾਂ ਬੋਲਣ ਦਿੱਤਾ ਜਾਵੇ ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੜਵਾ ਦੇ ਜਿਹੜਾ 30 ਲੱਖ ਰੁਪਇਆ ਅਜ ਘਰ ਉਜੜੇ ਪਏ ਨੇ ਠੀਕ ਹੈ ਘਰ ਉਜੜ ਗਏ ਉਹਨਾਂ ਦੇ ਜੇ ਕਾਨੂੰਨ ਨਾ ਕਾਨੂੰਨ ਹੀ ਪੈਸੇ ਦਵਾ ਦੇ ਸਾਨੂੰ ਨਾ ਏਡੀ ਲੋਕਾਂ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ ਸਾਡੀ ਫੁੱਦਵਾਰ ਦਾ ਦਿਨ ਹੁੰਦਾ ਜਿੱਦੇ ਕਚੈਰੀ ਲੱਗਦੀ ਆ ਸਾਡੀ ਅਸੀਂ ਬੁੱਧਵਾਰ ਵਾਲੇ ਦਿਨ ਹੀ ਬਹਨੇ ਆ ਉੱਥੇ ਠੀਕ ਹੈ ਬੁੱਧਵਾਰ ਨੂੰ ਸਾਡੇ ਲੱਗੇ ਲੋਕ ਇੰਨੇ ਕ ਆ ਜਾਂਦੇ ਨੇ ਵੀ ਸਾਨੂੰ ਚਾਹ ਪਿੰਡ ਦਾ ਟਾਈਮ ਨਹੀਂ ਲੱਗਦਾ ਜੀ ਸਰ ਦੇ ਕੋਈ ਐਵੀਡੈਂਸ ਨਹੀਂ ਮਿਲਿਆ ਕਿੰ데 ਦਬਾਅ ਤੇ ਆ ਭਾਨਾ ਸਦ ਨੂੰ ਛੱਗਿਆ ਗਿਆ ਇਹ ਸਰਕਾਰਾਂ ਹੀ ਕਰਦੀਆਂ ਨੇ ਜੀ ਸਰਕਾਰਾਂ ਜਿਹੜੀ ਹੈਗੀ ਸਿਆਸਤਾ ਨੇ ਇਹ ਹੁਣ ਲੱਖਾਂ ਉਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ ਉਹਦੇ ਵਿੱਚ ਵਿਗਨ ਪਾਉਣ ਵਾਲੀਆਂ ਗੱਲਾਂ ਨੇ ਪਾਈ ਜੀ ਮੈਂ ਇੱਕ ਗੱਲ ਕਹਿਣਾ ਤੁਹਾਨੂੰ ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਰੋਪ ਲਾਏਗਾ ਪੈਸਿਆਂ ਦਾ ਚੱਕਰ ਇਹ ਵੀ ਉਹਨੇ ਹੋ ਸਕਦਾ ਛੋਟੀ ਜੀ ਕਲਿੱਪ ਲੈ ਕੇ ਇੱਕ ਐਫ ਆਈ ਆਰ ਦਰਜ ਕਰਾਈ ਹੋਵੇ ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਪਰਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ ਪੂਰੀਆਂ ਜਿਹੜੀਆਂ 4-4 5-5 ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਹੋਣੀਆਂ ਲੋਕਾਂ ਦੇ ਸਾਹਮਣੇ ਵੀ ਹੋਣਗੀਆਂ ਉਹਨੇ ਹਰੇ ਪੂਰੀ ਗੱਲ ਤਾਂ ਦੱਸੀ ਨਹੀਂ ਹੈਗੀ ਵੀ ਬਾਈ ਨੇ ਉਹਨੂੰ ਕਿੰਨੇ ਵਾਰੀ ਰਿਕੁਐਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਉਹ ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ ਹਲੇ ਅਸੀਂ ਆ ਚੱਕਰ ਤੋਂ ਥੋੜਾ ਜਿਹਾ ਨਿਕਲ ਜਾਈਏ ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ ਸਾਡੇ ਪੇਜਾਂ ਦੇ ਵੀ ਸਾਡੇ ਕੋਲੇ ਵੈਸੇ ਵੀ ਕੱਲਾ-ਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣਾ ਹੈ ਕਿਹਦੇ ਕਿਹੜੇ ਏਜੰਟ ਨੇ ਪੈਸੇ ਨਹੀਂ 모ੜੇ ਕਿਹੜੇ ਨੇ 모ੜੇ ਨੇ ਉਹ ਹਲੇ ਚੈਨਲਾਂ ਤੇ ਨਹੀਂ ਹੈਗੀਆਂ ਪਬਲਿਕ ਵੀਡੀਓ ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪਿੰਨ ਡਰਾਈਵ ਦੇ ਵਿੱਚ ਸੇਫ ਪਿਆ ਹੈ ਅਸੀਂ ਕੱਲਾ ਕੱਲਾ ਦੇਖ ਕੇ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀ ਠੀਕ ਹੈ ਕਿ ਤੁਸੀਂ ਪਹਿਲਾਂ ਦੱਸਿਆ ਜਿਹੜੇ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ ਉਹ ਤੁਸੀਂ ਪਹਿਲਾਂ ਆਪਣੇ ਥਾਣੇ 'ਚ ਪੇਸ਼ ਵੀ ਕੀਤੀ ਸੀਗੀ ਕਾਨੂੰਨ ਕੋਲੇ ਅਸੀਂ ਹੁਣ ਸਾਰਾ ਡਾਟਾ ਪਿੱਛੋ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ ਜਿਹੜੀ ਉਹਨੇ ਕੰਪਲੇਂਟ ਦਿੱਤੀ ਹੋਈ ਉਧੀਆਂ ਸੀ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋਨ ਲਾਇਆ ਉਹ ਵੀਡੀਓ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਕਲਿੱਪਾਂ ਉਹਨੇ ਥਾਣੇ 'ਚ ਦਿੱਤੀਆਂ ਨੇ ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦੱਸੀਆਂ ਹਲੇ ਆਪਦੇ ਬਾਰੇ ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ ਇਹ ਨਹੀਂ ਹੈਗਾ ਵੀ ਸਿੱਧਾ ਪੰਨਾ ਸਿੱਧੂ ਨੇ ਧਮਕੀ ਦਿੱਤੀ ਵੀ ਤੂੰ ਪੈਸੇ ਮੋੜਦੀਆਂ ਜਾਂ ਨਹੀਂ ਮੋੜਦੀ ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਵੀ ਪੰਨਾ ਸਿੱਧੂ ਸਿਰਫ ਇਹ ਕਹਿੰਨੇ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ ਠੀਕ ਹੈ ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਅਗੇ ਫੇਰ ਹੀ ਕਿਸ ਨੇ ਧਰਨਾ ਲਾਇਆ ਸਾਡੇ ਭਾਰਤ 'ਚ ਨਹੀਂ ਕਿਸੇ ਨੇ ਧਰਨਾ ਲਾਇਆ ਸੋਡੇ ਕਿਸ ਨੇ ਧਰਨਾ ਲਾਇਆ ਕਿ ਜੇ ਕਿਸੇ ਨੇ ਠੀਕ ਹੈ ਨਾ ਵੀਡੀਓ ਸਾਹਮਣੇ ਆਈ ਹੈ ਜੀ 15 ਲੱਖ ਰੁਪਏ ਦੀ ਵੀਡੀਓ ਸੀਗੀ ਉਹਨੇ ਪੈਸੇ ਭੰਨਾ ਜੀ ਨੇ ਪੈਸੇ ਵਾਪਸ ਮੋੜੇ ਸੀ ਉਹਨਾਂ ਨੇ ਕਿਹਾ ਜੀ ਆ ਜੀ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਪੈਸੇ ਲੈਣੇ ਤੂੰ ਲੈ ਸੌਦਾ ਬਤ ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਉਹ ਝੂਠ ਵੀ ਬੋਲੇ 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 ਜਾ ਸਕਦਾ ਉਹ ਕੁੜੀ ਬੋਲੇ ਬਿਲਕੁਲ ਬੋਲੇ ਜਾ ਸਕਦਾ ਜੀ ਕੱਲਾ ਇੱਕ ਪਹਾਣੇ ਸਿੱਧੂ ਕੋਲੇ ਨਹੀਂ ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਾਈ ਸਾਡੇ ਪੈਸੇ ਮੁੜ ਗਏ ਤੂੰ ਤੁਹਾਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਛੋਡਾ ਕਰ ਦੰਨੇ ਅਸੀਂ ਕਹਿੰਦੇ ਨੇ ਬਾਈ ਸੇਵ ਹੈ ਬਾਈ ਭਾਨਾ ਸਿੱਧੂ ਕਰਦਾ ਇੱਕ ਨਹੀਂ ਇਹ ਜਿਹਦੇ ਵੀ ਪੈਸੇ ਮੁੜਦੇ ਨੇ ਹਲੇ ਮੁੜਨ ਵਾਲੀਆਂ ਵੀਡੀਓ ਤਾਂ ਲੋਕਾਂ ਨੇ 5% ਹੀ ਦੇਖਿਆ ਹੋਣੀ ਆ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ ਇੱਕ ਤੁਸੀਂ ਬੇਬੇ ਵੀ ਦੇਖੀ ਹੋਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲੈਂਦੀ ਉਹਨਾਂ ਦਾ 5-6 ਲੱਖ ਰੁਪਇਆ ਬਾਪ ਵੀ ਬਾਈ ਕਿੰਨੇ ਕੇ ਪੈਸੇ ਮੁੜਾਉਣ ਉਹ ਲਿਖੇ ਪਏ ਨੇ ਬਾਈ ਸਾਡ ਲਵੇ ਅਸੀਂ ਤਰੁਲਚੇ ਹੋਏ ਆ ਉਸ ਤੋਂ ਬਾਅਦ ਚਲਾਉਣੀਆਂ ਵੀਡੀਓ ਸਾਰੀਆਂ ਵੀਡੀਓ ਚਲਾਵਾਂਗੇ ਅੱਜ ਵੀ ਸਾਡੇ ਕੋਲੇ ਇੱਥੇ ਸੋਣ ਨੂੰ ਵੀ ਅਸੀਂ ਮਿ ਜਿਹੜੀਆਂ ਸਾਨੂੰ ਦੱਸਣੀਆਂ ਅਗੇ ਇਹਨਾਂ ਦੇ ਪੈਸੇ ਮੁੜੇ ਨੇ ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ ਠੀਕ ਹੈ ਕੀ ਕਿਸੇ ਦਾ ਭਲਾ ਕਰਿਆ ਯਾਰ ਅਸੀਂ ਇੱਕ ਗੱਲ ਕਹਿੰਨੇ ਆ ਜੇ 1 ਰੁਪਿਆ ਵੀ ਕੋਈ ਸਾਫਤ ਕਰ ਦੇ ਭਾਨੇ ਸਿੱਧੂ ਤੇ ਭਾਨੇ ਸਿੱਧੂ ਦੀ ਪੂਰੀ ਟੀਮ ਤੇ ਸਾਡਾ ਗਾਲ ਜਿੱਥੇ ਮਰਜੀ ਲਾ ਦੇ ਆ ਕਿ ਕੋਈ 1 ਰੁਪਿਆ ਵੀ ਕਿਸੇ ਦਾ ਕੋਈ ਇਹੀ ਜੀ ਗੱਲ ਹੋਈ ਹੋਵੇ ਪੱਲਿਓਂ ਜ਼ਰੂਰ ਪੈਸੇ ਖਰਚੇ ਫੜੇ